ਸਤਿ ਸ਼੍ਰੀ ਅਕਾਲ ਸਟੂਡੈਂਟ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਤੁਸੀਂ ਇਸ ਵੀਡੀਓ ਦੇ ਉੱਪਰ ਦੇਖ ਪਾ ਰਹੇ ਹੋ ਕਿ ਡਿਸਟ੍ਰਿਕਟ ਐਂਡ ਸੈਸ਼ਨ ਜੱਜ SAS ਨਗਰ ਮੋਹਾਲੀ ਦੇ ਵਿੱਚ ਜਿਹੜੀਆਂ ਪੋਸਟਾਂ ਨੇ, ਉਹ ਨਿਕਲੀਆਂ ਨੇ। ਸੋ ਇਹਦੇ ਵਿੱਚ ਤੁਹਾਨੂੰ ਸਭ ਤੋਂ ਪਹਿਲੀ ਚੀਜ਼ ਦੱਸ ਦਈਏ ਕਿ ਆਮ ਤੌਰ ਤੇ ਜਿਹੜੀ ਪੰਜਾਬ ਦੇ ਵਿੱਚ ਕਲਰਕ ਦੀ ਭਰਤੀ ਦੇ ਵਿੱਚ ਉਹਨਾਂ ਨੂੰ ਜਿਹੜਾ ਗ੍ਰੇਡ ਮਿਲਦਾ ਹੈ, ਜਿਹੜੀ ਤਨਖਾਹ ਮਿਲਦੀ ਹੈ, ਉਹ 19,900 ਮਿਲਦੀ ਹੈ। ਪਰ ਇਹਨਾਂ ਪੋਸਟਾਂ ਦੇ ਵਿੱਚ, ਜਿਵੇਂ ਕਿ ਤੁਸੀਂ ਥੰਬਨੇਲ ਦੇ ਉੱਪਰ ਵੀ ਦੇਖਿਆ ਹੈ ਤੇ ਇੱਥੇ ਵੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਤਨਖਾਹ ਹੈ, ਉਹ ਹਾਈ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ ਜਿਹੜੀਆਂ ਇਹਨਾਂ ਭਰਤੀਆਂ ਵਿੱਚ ਕਲਰਕ ਨੂੰ ਤਨਖਾਹ ਮਿਲਣੀ ਹੈ, ਉਹ ਹੈ 29,200। ਅਨੁਮਾਨਿਤ ਜਿਹੜੀ ਪੰਜਾਬ ਦੇ ਵਿੱਚ ਕਲਰਕ ਦੀ ਤਨਖਾਹ ਹੈ, ਉਹ 19,900 ਹੈ ਨਵੀਆਂ ਭਰਤੀਆਂ 'ਚ, ਪਰ ਇੱਥੇ 29,200 ਜਿਹੜੀ ਉਹ ਮਿਲਣਯੋਗ ਹੋਵੇਗੀ। ਸੋ ਇਹ ਉਸ ਮੁਤਾਬਕ ਜਿਹੜੀ ਹੈ ਭਰਤੀ, ਉਸ ਨੂੰ ਅਸੀਂ ਵਧੀਆ ਕਹਿ ਸਕਦੇ ਹਾਂ। ਸੋ ਆਪਾਂ ਭਰਤੀ ਬਾਰੇ ਦੇਖਦੇ ਹਾਂ ਸਾਰੀਆਂ ਚੀਜ਼ਾਂ ਨੂੰ ਕਿ 20 ਮਾਰਚ 2025 ਤੱਕ। ਇੱਕ ਤਾਂ ਇਹ ਜਿਹੜਾ ਆਫਲਾਈਨ ਮੋਡ ਤੇ ਇਸ ਦਾ ਫਾਰਮ ਭਰੀਨਾ ਹੈ, ਇਹ ਆਨਲਾਈਨ ਜਿਹੜਾ ਫਾਰਮ ਨਹੀਂ ਭਰਿਆ ਜਾਣਾ। ਇਸ ਦੇ ਵਿੱਚ 39 ਪੋਸਟਾਂ, ਜਿਹਦੇ ਵਿੱਚ 28 ਜਿਹੜੀਆਂ ਨੇ ਐਂਟੀਸਿਪੇਟਿਡ ਵੈਕੈਂਸੀ ਹੈ ਕਲਰਕ ਦੀਆਂ ਤੇ 28 ਜਿਹੜੀਆਂ ਨੇ ਸਟੈਨੋਗ੍ਰਾਫਰ ਗ੍ਰੇਡ 3 ਦੀਆਂ, ਤੇ ਭਰਤੀ ਜਿਹੜੀ ਉਹ ਐਡਹੋਕ ਬੇਸ ਤੇ ਹੈ। ਐਡਹੋਕ ਬੇਸ ਜਿਹੜਾ ਹੈ ਪਹਿਲਾਂ 6 ਮਹੀਨੇ ਦੇ ਲਈ ਹੋਊਗਾ ਤੇ ਜਾਂ ਇਹ ਉਦੋਂ ਤੱਕ ਹੋਊਗੀ ਜਦੋਂ ਤੱਕ ਕੋਈ ਨਵੀਂ ਭਰਤੀ ਜਿਹੜੀ ਹੈ ਉਹ ਨਹੀਂ ਆਉਂਦੀ। ਤਕਰੀਬਨ ਇਸ ਦੇ ਵਿੱਚ ਇਹੀ ਚਾਂਸ ਹੁੰਦਾ ਕਿ ਉਹਨਾਂ ਨੂੰ ਹੀ ਜਿਹੜਾ ਹੈ ਬਾਅਦ ਵਿੱਚ ਪਰਮਾਨੈਂਟ ਜਿਹੜਾ ਉਹ ਕਰ ਲਿਆ ਜਾਂਦਾ ਹੈ। ਸੋ ਪਹਿਲਾ ਹੈ ਜੀ ਕਲਰਕ ਔਨ ਐਡਹੋਕ ਬੇਸ, 39 ਪੋਸਟਾਂ ਨੇ, ਜਿਸ ਦੇ ਵਿੱਚ ਪੋਸਟਾਂ ਦੀ ਗਿਣਤੀ ਤੁਸੀਂ ਦੇਖ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ ਇਸ ਦਾ। ਜਨਰਲ ਦੀਆਂ 7, ਜਨਰਲ ਵੂਮਨ ਦੀ 1, EWS 3, general EWS ਦੀ ਵੂਮਨ ਦੀਆਂ 2, ਇਸ ਤਰੀਕੇ ਨਾਲ ਸਾਰੀਆਂ ਕੈਟਾਗਰੀਜ਼ ਦੀ। ਪੇ ਤੁਸੀਂ ਦੇਖ ਸਕਦੇ ਹੋ 29,200 ਦੀ ਹੈ। Honourable Punjab and Haryana high court ਦੇ ਦੁਆਰਾ ਜਿਹੜੀ ਹੈ 3/12/2024 ਨੂੰ ਲੈਟਰ ਆਉਂਦੀ, ਉਸ ਦੇ ਵਿੱਚ ਉਹਨਾਂ ਨੇ ਕਿਹਾ ਹੁੰਦਾ ਕਿ ਜਿਹੜੀ ਹਾਈ ਕੋਰਟ ਦੇ ਵਿੱਚ ਤਨਖਾਹ ਹੈ ਕਲਰਕ ਦੀ, ਤੇ ਸੇਮ ਉਹੀ ਤਨਖਾਹ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਵੀ ਕਲਰਕਾਂ ਦੇ ਉੱਪਰ ਕੋਰਟ ਸੈਸ਼ਨ ਦੇ ਜਿਹੜੇ ਆ ਉਹ ਕਲਰਕਸ ਤੇ ਲੱਗੂਗੀ। ਵੈਸੇ ਪੰਜਾਬ ਦੇ ਵਿੱਚ ਕੋਈ ਵੀ ਡਿਪਾਰਟਮੈਂਟ ਦੇ ਜਿਹੜੇ ਕਲਰਕ ਨੇ, ਉਹਨਾਂ ਦੀ ਜਿਹੜੀ ਤਨਖਾਹ ਹੈ 19,900 ਮੰਨੀ ਜਾਂਦੀ ਹੈ। ਸੋ ਏਜ ਜਿਹੜੀ 18 ਤੋਂ 37 ਹੈ, ਬਾਕੀ ਕੈਟਾਗਰੀ ਵਾਈਜ਼ ਜਿਹੜੀ ਵੀ ਮਿਲਦੀ ਹੈ ਛੂਟ ਏਜ ਨੂੰ, ਉਹ ਹੋਏਗੀ। ਦੂਜਾ ਹੈ ਜੀ ਸਟੈਨੋਗ੍ਰਾਫਰ। ਪਹਿਲਾਂ ਆਪਾਂ ਇਹ ਵੀ ਦੇਖ ਲਈਏ ਕਿ ਕਲਰਕ ਨੂੰ ਜਿਹੜਾ ਕੀ ਕੁਛ ਚਾਹੀਦਾ। ਇੱਕ ਤਾਂ ਉਸ ਨੂੰ ਕੋਈ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਪੰਜਾਬੀ ਪਾਸ ਕੀਤੀ ਹੋਵੇ 10ਵੀਂ ਵਿੱਚੋਂ, ਤੇ ਇੰਗਲਿਸ਼ ਦੇ ਵਿੱਚ 30 ਵਰਡ ਪਰ ਮਿੰਟ ਦੇ ਹਿਸਾਬ ਨਾਲ ਉਹਨਾਂ ਦੀ ਪ੍ਰੋਫੀਸ਼ੀਐਂਸੀ ਹੋਣੀ ਚਾਹੀਦੀ ਹੈ, ਯਾਨੀ ਕਿ 30 ਵਰਡ ਪਰ ਮਿੰਟ ਉਹ ਲਿਖ ਸਕਦੇ ਹੋਣ ਕੰਪਿਊਟਰ ਦੇ ਉੱਤੇ ਟਾਈਪਿੰਗ ਕਰਕੇ। ਸਟੈਨੋਗ੍ਰਾਫਰ ਜਿਹੜਾ ਹੈ ਜੀ, ਉਸ ਦੀਆਂ 28 ਪੋਸਟਾਂ ਨੇ, ਪੋਸਟਾਂ ਦਾ ਸਕਰੀਨਸ਼ਾਟ ਲੈ ਸਕਦੇ ਹੋ। ਤਨਖਾਹ ਇਹਨਾਂ ਦੀ ਵੀ 29,200। ਕੀ ਚਾਹੀਦਾ ਇਹਨਾਂ ਨੂੰ? ਇੱਕ ਗ੍ਰੈਜੂਏਸ਼ਨ ਦੀ ਡਿਗਰੀ ਚਾਹੀਦੀ ਹੈ, ਪੰਜਾਬੀ ਪਾਸ ਹੋਵੇ 10ਵੀਂ ਪੱਧਰ ਤੇ, ਤੇ ਉਹਨਾਂ ਦੀ ਵਰਡ ਪ੍ਰੋਸੈਸਿੰਗ ਐਂਡ ਸਪਰੈਡਸ਼ੀਟ ਤੇ ਜਿਹੜੀ ਮਿਨੀਮਮ ਟਾਈਪਿੰਗ ਸਪੀਡ 80 ਵਰਡ ਪਰ ਮਿੰਟ ਤੇ ਇੰਗਲਿਸ਼ ਸ਼ੋਰਟ ਹੈਂਡ ਦੇ ਵਿੱਚ 20 ਵਰਡ ਪਰ ਮਿੰਟ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਏਜ 18 ਤੋਂ 37 ਸੇਮ ਹੈ ਜੀ। ਕਲਰਕ ਦਾ ਪੇਪਰ ਜਿਹੜਾ ਹੈ ਉਹ 29 ਮਾਰਚ ਨੂੰ ਹੋਣਾ ਹੈ ਤੇ ਉਸੇ ਦਿਨ ਹੀ ਜਿਹੜਾ ਹੈ ਲਿਖਤੀ ਟੈਸਟ ਵੀ ਹੋਏਗਾ ਤੇ ਟਾਈਪਿੰਗ ਟੈਸਟ ਵੀ ਹੋਏਗਾ।
ਤੇ ਪੋਸਟ ਆਫ ਕਲਰਕ ਦੇ ਲਈ ਜਿਹੜਾ ਪੇਪਰ ਹੈ, ਉਹ ਇੱਕ ਪੇਪਰ ਹੋਣਾ ਤੇ ਇੱਕ ਟਾਈਪਿੰਗ ਹੋਣੀ ਹੈ। ਜਿਹੜਾ ਪੇਪਰ ਹੈ, ਉਹ ਇੰਗਲਿਸ਼ ਕੰਪੋਜੀਸ਼ਨ 50 ਨੰਬਰ ਦੀ ਆਏਗੀ ਤੇ ਜੀਕੇ ਜਿਹੜੀ 50 ਦੀ, 33-33% ਨੰਬਰ ਲੈਣੇ ਜ਼ਰੂਰੀ ਹੋਣਗੇ। ਸਟੈਨੋਗ੍ਰਾਫਰ ਦਾ ਜਿਹੜਾ ਪੇਪਰ, ਉਹ 30 ਮਾਰਚ ਨੂੰ ਹੋਏਗਾ, ਉਸ ਦਾ ਸਾਰਾ ਪ੍ਰੋਸੈਸ ਵੀ 30 ਮਾਰਚ ਨੂੰ ਹੀ ਹੋਏਗਾ। ਸੋ ਇਹ ਉਸ ਦੇ ਫਾਰਮ ਨੇ ਜੀ। ਇਹ PDF ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਏਗੀ। ਟੈਲੀਗ੍ਰਾਮ ਚੈਨਲ ਤੇ ਜਾ ਕੇ ਤੁਸੀਂ ਇਸ ਪਰਫੋਰਮੇ ਨੂੰ ਜਿਹੜਾ ਡਾਊਨਲੋਡ ਕਰਨਾ ਹੈ। ਇਹ ਸਟੈਨੋਗ੍ਰਾਫਰ ਦਾ ਪਰਫੋਰਮਾ ਹੈ ਜੀ ਸਾਰਾ। ਇਹ ਪਰਫੋਰਮਾ ਤੁਸੀਂ ਭਰ ਕੇ ਸਾਰੇ ਡਾਕੂਮੈਂਟ ਕਿਹੜੇ ਅਟੈਚ ਕਰਨੇ ਨੇ, ਉਹ ਨੀਚੇ ਇਹਨਾਂ ਨੇ ਲਿਖੇ ਹੋਏ ਨੇ, ਕਿਹੜੇ ਜਿਹੜੇ ਤੁਸੀਂ ਡਾਕੂਮੈਂਟ ਉਹ ਅਟੈਚ ਕਰਨੇ ਨੇ। ਇਹ ਕਲਰਕ ਦਾ ਜਿਹੜਾ ਫਾਰਮ ਹੈ ਜੀ, ਉਸ ਨੂੰ ਤੁਸੀਂ ਭਰ ਕੇ, ਫੋਟੋ ਲਗਾ ਕੇ, ਇਹ ਡਾਕੂਮੈਂਟ ਦੀ ਜੋ ਹੈ ਇਸ ਦਾ ਸਕਰੀਨਸ਼ਾਟ ਲੈ ਲਓ, ਇਹਨਾਂ ਨੂੰ ਨਾਲ ਲਗਾ ਕੇ ਤੁਸੀਂ ਭੇਜਣਾ ਹੈ। ਸੋ ਇਹ ਦੋ ਤੁਹਾਡੇ ਫਾਰਮ ਨੇ ਜੇਕਰ ਤੁਸੀਂ ਭਰਨੇ ਨੇ, ਤੇ ਇਹ ਉਸ ਦੀ ਸਾਰੀ ਡਿਟੇਲ ਹੈ। ਕੋਈ ਵੀ ਡਿਟੇਲ ਚਾਹੀਦੀ ਹੋਵੇ, ਤੁਸੀਂ ਟੈਲੀਗ੍ਰਾਮ ਚੈਨਲ ਤੇ ਜਾ ਕੇ ਇਸ PDF ਨੂੰ ਡਾਊਨਲੋਡ ਕਰ ਸਕਦੇ ਹੋ। ਇਹ ਸਾਰੀ ਜਾਣਕਾਰੀ ਸੀਗੀ ਦੋਸਤੋ। ਜੇਕਰ ਤੁਸੀਂ ਫ੍ਰੀ ਬੈਠੇ ਹੋ ਘਰ ਦੇ ਵਿੱਚ, ਤੁਹਾਡੇ ਕੋਲ ਕੰਮ ਨਹੀਂ ਹੈ, ਤੁਹਾਡੀ ਟਾਈਪਿੰਗ ਅੱਛੀ ਹੈ, ਸੋ ਤੁਸੀਂ ਇਸ ਦੇ ਲਈ ਟਰਾਈ ਕਰ ਸਕਦੇ ਹੋ। ਮੋਹਾਲੀ ਸ਼ਹਿਰ ਦੇ ਵਿੱਚ 29,200 ਦੇ ਵਧੀਆ ਪੇ ਸਕੇਲ ਤੁਸੀਂ ਕਲਰਕ ਦੀ ਜਿਹੜੀ ਨੌਕਰੀ ਕਰ ਸਕਦੇ ਹੋ, ਵਧੀਆ ਐਕਸਪੀਰੀਅੰਸ ਤੁਹਾਡਾ ਹੋ ਸਕਦਾ। ਸੋ ਇਹ ਜਾਣਕਾਰੀ ਸੀ। ਜਾਣਕਾਰੀ ਵਧੀਆ ਲੱਗੀ ਹੋਵੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ, thank you very much.